ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਭਲੂਰ ਦੇ ਵਿੱਚ। ਭਲੂਰ ਪਿੰਡ ਮੋਗੇ ਜ਼ਿਲ੍ਹੇ ਦਾ ਮਨਮੱਤਾ ਨਗਰ ਆ ਮਿੱਤਰੋ। ਜਦੋਂ ਤੁਸੀਂ ਭਲੂਰ ਪਿੰਡ ਦੇ ਵਿੱਚ ਐਂਟਰੀ ਕਰ ਲਈ, ਧੂੜਕੋਟ ਵਾਲੇ ਪਾਸਿਓਂ ਆਏ ਆ, ਤਾਂ ਮਿੱਤਰੋ ਡਰਾਈਵਰ ਸਾਈਡ ਹੀ ਮੁੜ ਕੇ ਥੋੜਾ ਜਿਹਾ ਵਟ ਕੇ ਕੂਹਣੀ ਮੋੜ ਮੁੜਦੇ ਆ ਸਰ, ਸਰਕਾਰੀ ਸਕੂਲ ਤੋਂ ਪਿੱਛੇ ਫਿਰਨੀ ਦੇ ਉੱਤੇ ਬਾਈ ਦਾ ਘਰ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਆ ਤੇ ਦੋ ਜਾਨਵਰ ਆ ਬਾਈ ਹੁਣਾਂ ਦੇ, ਦੋਵੇਂ ਵਿਕਾਊ ਆ, ਦੋਵੇਂ ਮਾਵਾਂ ਧੀਆਂ ਬਾਈ। ਉਹ ਮਾਂ ਦੀ ਧੀ ਆ, ਉਹ ਕੱਟੀ ਆ ਜਿਹੜੀ, ਤੇ ਇਹ ਮਾਂ ਵਾ, ਮਾਂ ਸੂਣ ਨੂੰ ਤਿਆਰ ਆ ਤੇ ਕੱਟੀ ਦੋਵਾਂ ਮਹੀਨਿਆਂ ਦੀ ਗੱਭਣ ਆ। ਸਾਰੀ ਗੱਲਬਾਤ ਕਰੂੰਗਾ। ਖੀਰੀ ਕੱਟੀ ਆ ਹਜੇ, ਦੋਵੇਂ ਵੇਚਣੀਆਂ। ਦੁੱਧ ਚੰਗੇ ਦੀ ਮਾਲਕਣ ਮੈਂ ਆ ਮਿੱਤਰੋ, ਦੋ ਤੁਹਾਡੇ ਸਾਹਮਣੇ ਆ ਜਾਣਾ। ਸਾਰੀ ਡਿਟੇਲ ਜਾਣ ਲੈਣਾ, ਕੀ ਇਹਦਾ ਪਿਛੋਕੜਾ, ਕੀ ਇਹਦੀ ਡਿਟੇਲ ਆ। ਆਜੋ ਗੱਲਬਾਤ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਵੱਡੇ ਬਾਈ?
ਠੀਕ ਆ ਬਾਈ, ਵਧੀਆ।
ਸਿਹਤਾਂ ਦੇ ਪਰਿਵਾਰ ਬਾਈ?
ਸਾਰੇ ਠੀਕ ਠਾਕ ਆ ਬਾਈ, ਗੁਰੂ ਕਿਰਪਾ ਗੁਰੂ।
ਚਲੋ ਪਹਿਲਾਂ ਤਾਂ ਤੁਹਾਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਮੁਬਾਰਕਾਂ ਜੀ।
ਤੁਹਾਨੂੰ ਵੀ ਬਾਈ, ਸਾਰੇ ਵੀਡੀਓ ਦੇਖਣ ਵਾਲਿਆਂ ਨੂੰ ਬਹੁਤ ਬਹੁਤ ਵਧਾਈਆਂ ਸਾਰੇ ਭਰਾਵਾਂ ਨੂੰ।
ਹਾਂ ਹਾਂਜੀ, ਆਪਣਾ ਨਾਮ ਦੱਸ ਦਈਏ ਕਿਹੜਾ ਦੀ ਜੀ?
ਭੁਪਿੰਦਰ ਸਿੰਘ ਆ ਜੀ, ਸੁਸਾਇਟੀ ਪ੍ਰਧਾਨ।
ਹਾਂਜੀ, ਨਾਮ ਕੀ ਆਪਣਾ ਬਾਈ?
ਭੁਪਿੰਦਰ ਸਿੰਘ ਆ ਜੀ, ਸੁਸਾਇਟੀ ਪ੍ਰਧਾਨ, ਪਿੰਡ ਭਲੂਰ।
ਸੁਸਾਇਟੀ ਪ੍ਰਧਾਨ ਭੁਪਿੰਦਰ ਸਿੰਘ ਤੇ ਪਿੰਡ ਭਲੂਰ, ਹਨਾ ਜੀ?
ਹਾਂਜੀ
ਤੇ ਘਰ ਆਪਣਾ ਆ ਗਿਆ ਸਕੂਲ ਤੋਂ ਬੈਕ ਸਾਈਡ ਥੋੜਾ ਜਿਹਾ।
ਹਾਂਜੀ, ਪ੍ਰਾਇਮਰੀ ਸਕੂਲ ਆ, ਗੁਰਦੁਆਰਾ ਸਤਸੰਗ ਸਾਹਿਬ ਵੀ ਨੇੜੇ ਆਪਾਂ ਨੂੰ ਤੇ ਪ੍ਰਾਇਮਰੀ ਸਕੂਲ ਵੀ ਨੇੜੇ ਆ।
ਠੀਕ ਆ ਜੀ, ਠੀਕ ਠੀਕ। ਅੱਛਾ ਭੁਪਿੰਦਰ ਬਾਈ, ਮੱਝ ਵੇਚਣੀ ਆ ਤੇ ਇੱਕ ਵੇਚਣੀ ਝੋਟੀ, ਹਨਾ?
ਹਾਂਜੀ
ਦੋਵੇਂ ਜਾਨਵਰ ਹੀ ਵੇਚੇ, ਦੋਵੇਂ ਘਰ ਦੀ ਹੈ ਨਾ?
ਹਾਂਜੀ ਹਾਂਜੀ।
ਠੀਕ ਆ ਬਾਈ। ਅੱਛਾ, ਇਹ ਜਿਹੜੀ ਵੱਡੀ ਮੈਂਹ ਇਹਦੀ ਕੀ ਡਿਟੇਲ ਆ ਬਾਈ?
ਇਹ ਡਿਟੇਲ ਬਾਈ, ਇਹ ਮੱਝ ਨਾ ਹਰਿਆਣੇ ਚੋਂ ਸਾਡੇ ਪਿੰਡ ਦੇ ਬਾਈ ਹੁਣੀ ਕੁਲਦੀਪ ਹੋਣੀ ਆ, ਉੱਥੋਂ ਦੋ ਮੱਝਾਂ ਲੈ ਕੇ ਆਏ ਸੀਗੇ, ਸਾਡੇ ਪਿੰਡ ਦੇ ਹੀ ਆ।
ਜੀ।
ਉਹਨਾਂ ਨੇ ਉਹਨਾਂ ਕੋਲੇ ਆ ਕੇ ਇਹ ਸੂਈ ਆ, ਉੱਥੋਂ ਸੋਲਾਂ ਕਿੱਲੋ ਦੁੱਧ ਤੋੜ ਕੇ ਲਿਆਏ ਸੀ ਪਹਿਲਾਂ। ਜਦੋਂ ਉਹਨਾਂ ਕੋਲੇ ਆਈ ਤੇ ਉਹਨਾਂ ਕੋਲੇ ਆ ਕੇ ਨੇ ਇਹ ਚੌਦਾਂ ਕਿੱਲੋ ਹੀ ਦਿੱਤਾ ਦੁੱਧ, ਆਪਾਂ ਝੂਠ ਝੂਠ ਨਹੀਂ ਮਾਰਨਾ ਉਹਨਾਂ ਦੱਸਣ ਮੁਤਾਬਕ।
ਠੀਕ ਹੈ ਜੀ, ਚੌਦਾਂ ਕੋਈ ਕਿਲੋ ਦੇਤਾ। ਠੀਕ ਹੈ ਜੀ,
ਤੇ ਉਹਨਾਂ ਨੇ ਫਿਰ ਇਹ ਅੱਗੇ ਜਾਣੀ ਜੋ ਗੱਭਣੀ ਸੇਲ ਕਰਤੀ ਸੀ ਮੈਨੂੰ, ਮੈਂ ਲੈ ਲਈ ਸੀ।
ਠੀਕ ਹੈ ਜੀ,
ਮੇਰਾ ਇਰਾਦਾ ਸੀ ਮੱਝ ਗਾਂਆਂ ਦੇ ਵਿੱਚ ਰੱਖਾਂਗੇ, ਪਰ ਬਈ ਸਰ ਵੀ ਗਾਂਆਂ 'ਚ ਨਾ ਮੱਝਾਂ ਲੋਟ ਨਹੀਂ ਆਉਂਦੀਆਂ, ਇਸ ਕਰਕੇ ਹੁਣ ਪਾਸੇ ਬੰਨਿਆ ਗਾਂਆਂ ਦਾ ਸ਼ੈੱਡ ਉਧਰ ਆਪਣਾ, ਬਾਈ ਵੀਡੀਓ ਦਿਖਾ ਦੂ।
ਠੀਕ ਹੈ ਜੀ। ਨਹੀਂ ਆਉਂਦੀ ਹੈ ਬਾਈ। ਹਾਂ ਹਾਂ, ਇਹ ਨਾ ਮਈਆਂ। ਅੱਛਾ, ਇੱਕ ਗੱਲ ਹੋਰ ਆ ਬਾਈ, ਦੁੱਧ ਚੌਦਾਂ ਕਿਲੋ ਇਹਨੇ ਦਿੱਤਾ ਹੋਇਆ, ਤਾਂ ਤੁਸੀਂ ਕਿੰਨੇ ਚਿਰ ਦੀ ਗੱਭਣ ਸੀ ਜਦੋਂ ਲਿਆਂਦੀ ਸੀ ਇਹ?
ਅਸੀਂ ਜੋ ਲਿਆਂਦੀ ਸੀ ਤਕਰੀਬਨ ਡੇਢ ਪੌਣੇ ਦੋ ਮਹੀਨੇ ਉਹਨਾਂ ਦੱਸਣ ਮੁਤਾਬਕ ਸੀਗਾ ਜੀ।
ਅੱਛਾ, ਤੇ ਉਦੋਂ ਫਿਰ ਲਿਆ ਕੇ ਤੁਸੀਂ ਸਾਂਭੀ, ਤਿਆਰ ਕੀਤੀ ਹੈ।
ਹਾਂਜੀ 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 ਹਾਂਜੀ।
ਠੀਕ ਹੈ, ਮਿਹਨਤ ਕੀਤੀ ਹੈ ਜਾਣੀ ਕਿ। ਨਹੀਂ ਠੀਕ ਹੈ ਬਾਈ। ਅੱਛਾ, ਦੁੱਧ ਕਿੰਨਾ ਕੁ ਐਤਕੀ ਦੇ ਜੂਗੀ ਤੁਹਾਡੇ ਤਜਰਬੇ ਮੁਤਾਬਕ?
ਮੈਂ ਜਿਹੜੇ ਹਿਸਾਬ ਨਾਲ ਇਹਦੀ ਮੈਂ ਸੇਵਾ ਕੀਤੀ ਹੈ, ਮੈਂ ਤਾਂ ਹੋ ਸਕਦਾ ਅਠਾਰਾਂ ਦੇ ਦੇ, ਪਰ ਪੰਦਰਾਂ ਸੌ ਤਾਂ ਦੇਊਗੀ ਨਾ।
ਦੇ ਦੂਗੀ ਬਾਈ, ਖੁੱਲੇ ਲੈ ਪੰਦਰਾਂ ਸੋਲਾਂ ਤੋਂ ਤਾਂ ਜਾਂਦੀ ਨਹੀਂ।
ਹਾਂਜੀ, ਸੇਵਾ ਬਹੁਤ ਕੀਤੀ ਹੈ ਜੀ ਮੈਂ।
ਬਾਕੀ ਮੈਂ ਇਹਦੇ ਵਿੱਚ ਜਾਤ ਬਹੁਤ ਆ, ਸਿੰਗੀ ਜ਼ਰੂਰ ਥੋੜਾ ਜਿਹਾ ਦੇਸੀ ਆ, ਮੈਂ ਦਾ ਕੁਆਲਿਟੀ ਬਹੁਤ ਆ ਬਾਈ।
ਹਾਂਜੀ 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 ਹਾਂਜੀ
ਅੱਛਾ, ਦਿਨ ਕਿੰਨੇ ਪਏ ਆ ਬਾਈ ਇਹਦੇ ਹਜੇ?
ਹਾਂਜੀ।
ਦਿਨ ਕਿੰਨੇ ਪਏ ਆ?
ਦਿਨ ਸਾਡੇ ਮੁਤਾਬਕ ਤਾਂ ਹਜੇ ਚਾਰ ਦਿਨ ਦਿਨ ਪੂਰੇ ਹੋਣ 'ਚ ਪਏ ਆ ਜੀ।
ਠੀਕ ਆ ਬਾਈ, ਕੱਢ ਜੂਗੀ ਹਫਤਾ ਦਾ ਹਜੇ ਮੈਂ।
ਹਾਂਜੀ, ਹਫ਼ਤਾ ਕੱਢਦੀ ਆ ਜੀ।
ਹੂੰ, ਲੇਵਾ ਤਾਂ ਹਜੇ ਕਰਮ ਵਾਲੀ ਨੇ ਹੋਰ ਤਿਆਰ ਕਰ ਜਾਣਾ।
ਹਾਂਜੀ, ਕੱਚੀ ਹਜੇ ਲੇਵਾ ਨੇ ਪਿੱਛੋਂ ਗਾਂਆਂ ਵਾਂਗੂ ਭਰਦੀ ਹੈ ਬਈ, ਪੂਰਾ ਲੇਵਾ ਭਰਦੀ ਹੈ।
ਹੂੰ, ਖੁੱਲ ਗਿਆ ਬਾਈ। ਮੈਂ ਮਾੜੀ ਜੀ ਤੋਰੀ ਬਾਈ ਨੂੰ ਕੱਢੀ ਬਾਹਰ।
ਹਾਂ, ਤੋਰੀ ਮਾੜਾ।
ਤੇ ਆਹ ਵੇਖੋ ਬਈ ਮਿੱਤਰੋ, ਹੁਣ ਇਹਦੇ ਲੇਵੇ ਦਾ ਜੋਸ਼, ਇਹਦੀ ਕੁਆਲਿਟੀ, ਇਹਦੇ ਅੰਗਾਂ ਦੀ, ਕਿਉਂਕਿ ਬਈ ਪਾਰਖੂ ਬੰਦਾ ਮੈਂਹ ਦੇ ਕੰਨ ਫੜ ਲੈਂਦਾ ਹੁੰਦਾ ਵੀ ਕੀ ਕਰੂਗੀ ਮੈਂਹ। ਜਿਹਨੂੰ ਮੇਰੇ ਵਰਗੇ ਨੂੰ ਨਹੀਂ ਤਜਰਬਾ ਹੈਗਾ, ਉਹਨੇ ਇਕੱਲਾ ਲੇਵਾ ਹੀ ਦੇਖਣਾ। ਇਕੱਲੇ ਲੇਵਾ ਵੀ ਨਹੀਂ ਦੁੱਧ ਦਿੰਦਾ ਬਾਈ, ਮੈਂਹ ਦੀ ਜਾਤ ਵੀ ਹੋਣੀ ਜ਼ਰੂਰੀ ਆ, ਮੈਂਹ ਖਾਂਦੀ ਪੀਂਦੀ ਹੋਣੀ ਵੀ ਜ਼ਰੂਰੀ ਆ, ਮੈਂਹ ਜਿਹੜੀ ਆ ਪਚਾਉਣ ਸ਼ਕਤੀ ਵੀ ਜਿਹੜੀ ਮਜ਼ਬੂਤ ਹੋਣੀ ਚਾਹੀਦੀ ਆ। ਜਿਹੜੀ ਮੈਂਹ ਦੇ ਵਿੱਚ ਬਈ ਖਾਣ ਪੀਣ ਦਾ ਖੁੱਲ੍ਹਾਪਣ ਹੈਗਾ ਨਾ, ਵੀ ਚਾਰੂ ਬਹੁਤ, ਉਹ ਮੈਂਹ ਕਿਤੇ ਵੀ ਦੁੱਧ ਨਹੀਂ ਜਾਂਦੀ ਹੈ। ਵੱਡਾ ਗੱਲ ਆ, ਪਾਣੀ ਦਾ ਜ਼ਰੂਰ ਫਰਕ ਪੈ ਜਾਂਦਾ। ਜਿਵੇਂ ਇੱਥੇ ਪਾਣੀ ਚੰਗਾ, ਕਿਤੇ ਹੋਰ ਗਈ ਚਲੀ ਪਾਣੀ ਉਦੋਂ ਚੰਗਾ ਮਿਲ ਗਿਆ ਤੇ ਇਹਨੇ ਦੋ ਕਿਲੋ ਦੁੱਧ ਦਾ ਜੰਪ ਮਾਰ ਜਾਣਾ। ਜੇ ਪਾਣੀ ਇਹਨੂੰ ਮਾੜਾ ਮਿਲ ਗਿਆ ਤੇ ਇਹਨੇ ਦੋ ਕਿਲੋ ਬੈਕ ਵੱਜਣਾ ਬਾਈ। ਇਹ ਚੀਜ਼ ਦਾ ਬਹੁਤ ਫਰਕ ਹੁੰਦਾ। ਇਕੱਲਾ ਇਹ ਨਹੀਂ ਹੁੰਦਾ ਵੀ ਆਪਾਂ ਇੱਥੋਂ ਲਈ ਅਠਾਰਾਂ ਚੋ ਕੇ ਤੇ ਤੁਹਾਡੇ ਕੋਲੇ ਵੀ ਅਠਾਰਾਂ ਦਊਗੀ, ਤੁਹਾਡੇ ਕੋਲੇ ਤੇਰਾਂ ਵੀ ਰਹਿ ਸਕਦਾ ਬਾਈ ਤੇ ਤੁਹਾਡੇ ਕੋਲੇ ਬਾਈ ਵੀ ਹੋ ਸਕਦਾ। ਤੁਹਾਡੀ ਸੇਵਾ ਤੇ ਡਿਪੈਂਡ ਆ, ਤੁਹਾਡੇ ਪਾਣੀ ਤੇ ਡਿਪੈਂਡ ਆ। ਮੈਂ ਹਰ ਕਿਸਾਨ ਭਰਾ ਨੂੰ ਇਹ ਬੇਨਤੀ ਕਰਦਾ ਹੁੰਦਾ, ਜਿਹੜਾ ਤੁਸੀਂ ਪਸ਼ੂ ਨੂੰ ਪਾਣੀ ਪਿਆ ਰਹੇ ਆ, ਉਹਦੇ ਬੈਕਟੀਰੀਆ, ਉਹਦੀ ਯੂਰੀਆ ਜ਼ਰੂਰ ਚੈੱਕ ਕਰਾ ਕੇ ਰੱਖਿਆ ਕਰੋ ਵੀ ਕਿੰਨੀ ਆ। ਇਹਦੇ ਨਾਲ ਬਹੁਤ ਫਰਕ ਪੈਂਦਾ। ਦਾਣਾ ਓਨਾ ਘੱਟ ਪਦੋ, ਦੁੱਧ ਪੰਦਰਾਂ ਕਿਲੋ ਸੋਲਾਂ ਕਿਲੋ ਖੁੱਲ੍ਹਾ ਡੁੱਲਾ ਮੈਂਹ ਦੇ ਜੂਗੀ। ਰੇਟ ਬਾਈ ਇਹਦਾ ਭੁਪਿੰਦਰ ਬਾਈ ਫਿਰ ਕਿਵੇਂ ਕਰਨੀ ਹੈ?
ਰੇਟ ਫੋਨ ਤੇ ਕਰ ਲਾਂਗੇ ਬਾਈ।
ਫੋਨ ਤੇ ਜਾਇਜ਼ ਹੀ ਕਰ ਲਾਂਗੇ ਵੈਸੇ ਨਾ।
ਹਾਂ ਜਾਇਜ਼ ਆਪਾਂ।
ਠੀਕ ਹੈ। ਲੈ ਵੀ ਦੀਪ ਸਿੰਘ, ਲੇਵੇ ਦੇ ਨੇੜੇ ਹੋਈ ਮਾੜਾ ਮੈਂਹ ਦੇ, ਮਾੜਾ ਜਿਹਾ ਬਰੀਕੀ ਵਿਖਾ ਦਈਏ ਆਪਾਂ ਭਰਾ ਦੇ। ਆਹ ਵੇਖੋ ਬਈ ਹੁਣ ਮੈਂਹ ਦਾ ਲੇਵਾ ਤੁਸੀਂ, ਮਤਲਬ ਗਿੱਠ ਪਿਛਾਂ ਨੂੰ ਜਾਂਦਾ, ਹਜੇ ਕੱਢਣਾ ਹਵਾਨਾ ਤਾਂ ਇਹਨੇ। ਆਹ ਪਿੱਛੇ ਦਾ ਢਿੱਲ ਪਈ ਆ ਨਾ, ਜਿਹੜੇ ਲੋੜ ਪਾਉਣਾ ਜਿਹਾ ਪਿਆ, ਇਹ ਕੱਚਾ ਫਸ ਜਾਣਾ ਇਹਨੇ ਕਰਮ ਵਾਲੀ ਨੇ। ਤੇ ਗਿੱਠ ਹੀ ਲੇਵੇ ਦੀ ਗਾਂਹ ਨੂੰ ਆ। ਲੇ ਲੇਵੇ ਦੇ ਉੱਤੇ ਜਿਹੜੀ ਵੇਨਸ ਆ, ਜਿਹਨੂੰ ਆਪਾਂ ਦੁੱਧ ਵਾਲੀ ਨਾੜ ਕਹਿ ਦਿੰਦੇ ਆ, ਉਹ ਵੇਖੋ ਤੁਸੀਂ ਕਿੱਡੀ ਮਜ਼ਬੂਤ ਆ ਬਾਈ। ਆਹ ਚੀਜ਼ ਹੁੰਦੀ ਆ ਦੁੱਧ ਦੀ ਨਿਸ਼ਾਨੀਆਂ ਇਹ ਜਿਹੜੀਆਂ ਦਿਖਾਈਆਂ ਤੁਹਾਨੂੰ। ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਆ। ਐ ਖੜੀ ਤਾਂ ਐ ਲੱਗਦੀ ਜਿਵੇਂ ਅਮਰੀਕਨ ਗਾਂ ਹੁੰਦੀ ਆ ਨਾ ਬਾਈ।
ਹਾਂ ਬਈ ਹਾਂ।
ਹਾਂ, ਲੈ ਵੀ ਦੀਪ ਜੀ ਫੋਟੋ ਖਿੱਚ ਲੈ, ਫੋਟੋ ਹੁਣ ਖਿੱਚਣ ਵਾਲੀ ਆ ਇਹਦੀ। ਹਾਂ ਅੱਛਾ ਬਾਈ, ਇਹ ਤਾਂ ਹੋ ਗਈ ਮੱਝ, ਤੇ ਆਹ ਝੋਟੀ ਜਿਹੜੀ ਬਈ ਇਸੇ ਦੀ ਧੀ ਆ
ਝੋਟੀ ਬਾਈ ਵੇਚਣ ਨੂੰ ਜੀ ਨਹੀਂ ਕਰਦਾ ਸੀ, ਗੱਭਣ ਹੈ, ਚੈੱਕ ਕਰਾ ਲਈ ਹੈ ਮੈਂ ਨੌ ਤਰੀਕ ਨੂੰ, ਦੋ ਮਹੀਨੇ ਦੀ ਗੱਭਣ ਹੋ ਗਈ ਸੀ ਇਹ।
ਦੋਵਾਂ ਮਹੀਨਿਆਂ ਤੋਂ। ਠੀਕ ਹੈ ਬਾਈ,
ਹਾਂਜੀ, ਨੌ ਨਹੀਂ ਮੈਂ ਚੈੱਕ ਕਰਾ ਲਈ ਸੀ ਡਾਕਟਰ ਤੋਂ, ਤੇ ਇਹਦੇ ਗੋਪੀ ਮੋਹਰਾ ਵਾਹਨ ਦਾ ਟੀਕਾ ਲਵਾਇਆ ਸੀਗਾ ਪੂਰੇ ਸ਼ੌਂਕ ਨਾਲ।
ਠੀਕ ਹੈ ਜੀ। ਗੋਪੀ ਮੋਹਰਾ ਬਣਦਾ, ਇਸੇ ਦੀ ਧੀ ਆ ਬਾਈ ਇਹ।
ਹਾਂ, ਤੇ ਹਜੇ ਇਹਨੇ ਦੋਵਾਂ ਸਾਲਾਂ ਦੀ ਹਜੇ ਇਹਨੇ ਹੋਣਾ ਅਪ੍ਰੈਲ 'ਚ।
ਇਹ ਇਹ ਮੱਝ ਦੀ ਧੀ ਆ ਇਹ?
ਨਹੀਂ, ਇਹ ਮੱਝ ਦੀ ਧੀ ਨਹੀਂ ਗੀ ਇਹ, ਇਹਦੀ ਨਹੀਂ, ਇਹਦੀ ਨਹੀਂ, ਇਹਦੀ ਧੀ ਨਹੀਂ ਗੀ।
ਅੱਛਾ, ਇਹ ਮੱਝ ਦੀ ਨਹੀਂ ਗੀ। ਠੀਕ ਹੈ, ਠੀਕ ਹੈ ਬਾਈ, ਇਹ ਹੋਰ ਦੀ ਆ।
ਇਹ ਨਾ ਪਿਛਲੀ ਵਾਰ, ਹਾਂਜੀ, ਇਹ ਹੋਰ ਦੀ ਆ।
ਠੀਕ ਹੈ ਬਾਈ। ਇਹ ਖੀਰੀ ਹੋਈ ਹੈ ਫਿਰ ਹਜੇ ਕੱਟੀ ਬਾਈ?
ਇਹ ਨਾ ਪਿਛਲੀ ਵਾਰ ਕੱਟਾ ਦਿੱਤਾ ਸੀ। ਹਾਂਜੀ ਹਾਂਜੀ, ਕੱਟੀ ਖੀਰੀ ਆ ਬਈ, ਦੋ ਸਾਲਾਂ ਦੀ ਨੇ ਹੋਣਾ ਅਪ੍ਰੈਲ 'ਚ ਜਾ ਕੇ।
ਖੀਰੀ ਹੋਊਗੀ ਕੱਟੀ ਹਜੇ ਦੋ ਸਾਲਾਂ ਦੀ ਅਪ੍ਰੈਲ 'ਚ ਜਾ ਕੇ।
ਹਾਂਜੀ ਹਾਂਜੀ
ਮੇਰੇ ਹਿਸਾਬ ਨਾਲ ਤਾਂ ਬਾਈ ਇਹ ਖੀਰੀ ਖੀਰੀ ਸੂਪੂ ਬਾਬੇ ਦੀ ਕਿਰਪਾ ਨਾਲ, ਹਨਾ?
ਹਾਂ, ਖੀਰੀ ਖੀਰੀ ਸੂਪਣਾ ਨਹੀਂ। ਹਾਂਜੀ
ਨਹੀਂ ਠੀਕ ਆ ਬਾਈ। ਤੇ ਬਾਈ ਇਹ ਵੀ ਵੇਚਦੇ ਨਹੀਂ ਫਿਰ?
ਹਾਂ, ਫਿਰ ਹੁਣ ਬਈ ਕੱਲੀ ਨੇ ਜੀ ਨਹੀਂ ਲਾਉਣਾ, ਫਿਰ ਗਾਂਆਂ ਚ ਨੇ ਕੱਲੀ ਨਹੀਂ ਉਹ ਨਹੀਂ ਲੋਟ ਆਉਣਾਗਾ, ਤਾਂ ਕਰਕੇ ਫਿਰ ਮਨ ਬਣਾਇਆ ਚਲੋ ਵੇਚ ਦਈਏ।
ਹਾਂ, ਲੋਟ ਨਹੀਂ ਆਉਣਾ, ਸਹੀ ਹੈ ਬਾਈ। ਇਹਦਾ ਰੇਟ ਬਾਈ ਫਿਰ ਕੀ ਰੱਖਾਂਗੇ?
ਇਹਦਾ ਰੇਟ ਬਈ ਆਪਾਂ ਲੈਣ ਦੇਣ ਵਾਲਾ ਹੀ ਕਰਨਾ, ਪਝੱਤਰ ਹਜ਼ਾਰ ਆ ਬਈ, ਪਝੱਤਰ ਹਜ਼ਾਰ ਦੀ ਦੇਣੀ ਆ, ਜਿਹੜੀ ਮੁੱਲ ਨਹੀਂ ਕੀਤਾ ਆਪਾਂ।
ਮਾਣ ਤਾਣ ਕਰਦੇ ਕਹਣਾ ਵੀ ਮਾਣ ਤਾਣ ਤਾਂ ਕਰਦੇ ਆ।
ਹਾਂ, ਮਾਨ ਤਾਨ ਕਰ ਦਾਂਗੇ। ਹਾਂ ਜੀ ਬਈ, ਹਾਂ
ਠੀਕ ਆ ਬਈ। ਲੈ ਵੀ ਮਿੱਤਰੋ, ਖੀਰੀ ਕੱਟੀ ਆ, ਝੋਲੀ ਝਾਲੀ ਦੀ ਬਹੁਤ ਨਜਾਇਜ਼ ਚੰਗੀ ਕੱਟੀ ਆ ਬਾਈ। ਤੇ ਬਾਕੀ ਬਾਈ ਕਰਮ ਵਾਲੀ ਉਂਝ ਵੀ ਪਲੀ ਸੰਭੀ ਵਜਨ ਵਾਲੀ ਆ। ਪਹਿਲੇ ਟੀਕੇ ਤੇ ਪਹਿਲੀ ਵਾਰੀ ਟੀਕਾ ਭਰਾਇਆ ਤੇ ਪਹਿਲੇ ਟੀਕੇ ਤੇ ਕਰਮ ਵਾਲੀ ਰਹਿ ਗਈ। ਠੀਕ ਆ ਬਾਈ। ਇਹ ਆ ਝੋਟੀ ਬਾਈ, ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਬਹੁਤ ਚੰਗਾ ਸੀ। ਝੋਟੀ ਆਪ ਬਹੁਤ ਸ਼ੌਕੀਨ ਆ, ਨਿੱਕਾ ਜਿਹਾ ਸਿੰਗ ਆ ਜਮਾਂ। ਜਿਹੜੇ ਭਰਾ ਨੇ ਸਾਂਭਣੀ ਆ ਬਾਈ, ਰੁੱਤ ਬਹੁਤ ਚੰਗੀ ਦੇ ਵਿੱਚ ਆਉਣਾ ਇਹਨੇ, ਭਾਦੋ ਦੇ ਵਿੱਚ, ਸਾਉਣ ਭਾਦੋ ਦੇ ਸੂਣਾ, ਤੇ ਉਦੋਂ ਤੁਹਾਨੂੰ ਪਤਾ ਹੀ ਆ ਵੀ ਮੈਂ ਟਾਵੀਂ ਟੱਲੀ ਜਿਹੀ ਪਿੰਡਾਂ ਦੇ ਵਿੱਚ ਤਿਆਰ ਹੋਈ ਹੁੰਦੀ ਆ, ਉਦੋਂ ਇਹਨੇ ਤਿਆਰ ਹੋਣਾ। ਜਿਹੜੇ ਪਰ ਸਾਂਭ ਕੇ ਵੇਚਦੇ ਆ ਉਹਨਾਂ ਦੇ ਲਈ ਵੀ ਲਾਹੇਵੰਦ ਝੋਟੀ, ਤੇ ਜੇ ਰੱਖਣੀ ਆ ਬਾਈ ਤੇ ਤੁਹਾਡੀ ਸੱਤਰ ਪਝੱਤਰ ਹਜ਼ਾਰ ਦੇ ਵਿੱਚ ਮੈਂਹ ਬਣ ਜੂਗੀ। ਹੋਰ ਤੁਹਾਨੂੰ ਕੀ ਚਾਹੀਦਾ? ਨੰਬਰ ਬਾਈ ਭੁਪਿੰਦਰ ਆਪਣਾ ਕਿੰਨਾ ਆ ਗਿਆ ਬਾਈ?
ਨੰਬਰ ਵੀਰੇ ਅਠਾਨਵੇਂ ਸੱਤ ਸੌ ਇਕਾਹਠ ਸੈਂਤੀ ਦੋ ਸੌ ਦੋ।
ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
ਅਠਾਨਵੇਂ ਸੱਤ ਇਕਾਹਠ ਸੈਂਤੀ ਦੋ ਸੌ ਦੋ।
ਜੀ ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ ਮਿੱਤਰੋ।
ਇਸੇ ਤੇ ਆਪਣਾ WhatsApp ਚੱਲਦਾ ਬਾਈ।
ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਭਲੂਰ, ਜ਼ਿਲ੍ਹਾ ਮੋਗਾ।